ਖਤਰੀ ਗੈਂਗ ਦੇ ਗੁਰਪ੍ਰੀਤ ਗੋਪੀ ਦਾ ਪੁਲਿਸ ਵੱਲੋਂ ਐਨਕਾਊਂਟਰ ਲਾਤ ਚ ਗੋਲੀ ਲੱਗਣ ਨਾਲ ਹੋਇਆ ਗੰਭੀਰ ਜ਼ਖਮੀ ਬੁਰਾਇਆ ਕਮਾਲਪੁਰ ਅਚ ਬੁਰਾਇਆ ਇਲਾਕੇ ਵਿੱਚ ਪੁਲਿਸ ਅਤੇ ਖਤਰੀ ਗੈਂਗ ਨਾਲ ਸੰਬੰਧਿਤ ਭਗੌੜੇ ਗੁਰਪ੍ਰੀਤ ਗੋਪੀ ਦੇ ਵਿਚਕਾਰ ਹੋਈ ਮੁਟਪੇੜ ਦੌਰਾਨ ਗੁਰਪ੍ਰੀਤ ਗੋਪੀ ਨੂੰ ਲਾਤ ਵਿੱਚ ਗੋਲੀ ਲੱਗਣ ਕਾਰਨ ਗੰਭੀਰ ਜ਼ਖਮੀ ਹੋਇਆ ਹੈ ਦਿਹਾਤੀ ਦੇ ਐਸ ਐਸ ਟੀ ਸੀ ਹਰਵਿੰਦਰ ਸਿੰਘ ਵਿਰਕ ਨੇ ਦੱਸਿਆ ਕਿ ਗੋਪੀ ਕਾਫੀ ਸਮੇ ਤੋਂ ਭਗੌੜਾ ਚੱਲ ਰਿਹਾ ਸੀ ਅਤੇ ਇਸ ਤੇ ਕਰੇ ਪੰਜ ਫੌਜਦਾਰੀ ਮੁਕੱਦਮੇ ਪਹਿਲਾਂ ਤੋਂ ਦਰਜ ਹਨ ਜਾਣਕਾਰੀ ਮੁਤਾਬਕ ਗੁਰਪ੍ਰੀਤ ਗੋਪੀ ਕਮਾਲਪੁਰ ਤੋਂ ਬੁਰਾਇਆਵਲ ਆ ਰਿਹਾ ਸੀ ਜਦੋਂ ਬੁਰਾਇਆ ਅਦੀਨ ਤਲੇਤਾ ਚੌਕ ਕੀ ਇੰਚਾਰਜ ਐਸਆਈ ਸੁਖਵਿੰਦਰ ਸਿੰਘ ਉਰਫ ਸੋਡੀ ਨਾਲ ਚੈਕਿੰਗ ਦੌਰਾਨ ਮੁਟ ਪੇੜ ਹੋ ਗਈ ਮੁਟ ਪੇੜ ਦੌਰਾਨ ਗੈਂਗਸਟਰ ਵੱਲੋਂ ਫਾਇਰਿੰਗ ਕੀਤੀ ਗਈ ਜਿਸ ਵਿੱਚ ਦੋ ਗੋਲੀਆਂ ਪੁਲਿਸ ਦੀ ਗੱਡੀ ਤੇ ਲੱਗੀਆਂ ਇਸ ਦੇ ਜਵਾਬ ਵਿੱਚ ਪੁਲਿਸ ਨੇ ਵੀ ਚਾਰ ਰਾਉਂਡ ਫਾਇਰਿੰਗ ਕੀਤੀ ਪੁਲਿਸ ਦੀ ਜਵਾਬੀ ਕਾਰਵਾਈ ਦੌਰਾਨ ਗੋਪੀ ਦੀ ਲੱਤ ਵਿੱਚ ਗੋਲੀ ਲੱਗੀ ਜਿਸ ਕਾਰਨ ਉਹ ਆਪਣੀ ਆਟੋਕਾਰ ਸਮੇਤ ਖੇਤਾ ਵਿੱਚ ਜਾ ਬੜੀ ਜਖਮੀ ਨੂੰ ਤੁਰੰਤ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ ਪੁਲਿਸ ਵੱਲੋਂ ਕਾਰਵਾਈ ਬਾਰੇ ਅਗਲੀ ਜਾਣਕਾਰੀ ਜਲਦ ਸਾਂਝੀ ਕੀਤੀ ਜਾਵੇਗੀ ਬੁਲਾਇਆ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ वॾी <laughs> साफ़ <laughs> ਜੀ ਸਰ ਗੱਡੀ ਪਨੇ ਯਾਰ ਦੀ ਖੜੀ ਸੀ ਨਾ ਚ ਨਾ ਕਰ ਹਾਜੀ ਸਰ ਉਹ ਨਾਲ ਤੋਂ ਉਧਰ ਜਿੱਥੇ ਜਗ ਤੇ ਖੜੀ ਸੀਗੇ ਸਾਈਡ ਤੇ ਏਸੀ ਇਥੇ ਅੱਜ 24 ਜਿਹੜਾ ਹੈਗਾ ਨਵੰਬਰ ਦੇ ਮਹੀਨੇ ਆਪਣਾ ਜਿਹੜਾ ਹੈਗਾ ਸਾਡੇ ਬੱਸ ਸਟੈਂਡ ਗੁਰਾਇਆਂ ਦੇ ਉੱਪਰ ਸਾਡੇ ਚੌਂਕੀ ਇੰਚਾਰਜ ਧਲੇਤਾ ਤੇ ਸਾਡੇ ਦਸਾਂਝ ਕਲਾ ਏਸੀ ਸੁਖਵਿੰਦਰਪਾਲ ਤੇ ਜੰਗ ਬਹਾਦਰ ਏਸੀ ਇਹ ਮੌਜੂਦ ਸੀ ਇਹਨਾਂ ਦੇ ਪਾਸ ਇੱਕ ਸੀਕ੍ਰੇਟ ਇਨਫੋਰਮੇਸ਼ਨ ਆਉਂਦੀ ਹੈ ਕਿ ਇੱਕ ਗੁਰਪ੍ਰੀਤ ਸਿੰਘ ਗੋਪੀਨਾਥ ਦਾ ਜਿਹੜਾ ਸ਼ਖਸ ਹੈਗਾ ਜੋ ਕ੍ਰਿਮੀਨਲ ਹੈ ਹਾਰਡ ਕੋਰ ਕ੍ਰਿਮੀਨਲ ਹੈ ਐਂਡ ਕਈ ਕੇਸਾਂ ਦੇ ਵਿੱਚ ਵਾਂਟਡ ਹੈ ਜਿਹਦੇ ਵਿੱਚ ਲੁੱਟਖੋਹਾਂ ਦੇ ਆਰਮ ਜੈਕਟ ਦੇ ਤੇ ਐਂਡੀਪੀਐਸ ਦੇ ਪੁਰਾਣੇ ਮੁਕਾਦਮੇ ਜਿਹੜੇ ਦੇ ਦਰਜ ਨੇ ਤੇ ਦੋ ਕੇਸਾਂ ਦੇ ਵਿੱਚੋਂ ਪਕਵਾੜਾ ਵੀ ਆ ਤਾਂ ਉਹ ਏਰੀਆ ਦੇ ਵਿੱਚ ਇੱਕ ਕਾਲਟੋ ਗੱਡੀ ਦੇ ਵਿੱਚ ਜਿਹੜਾ ਜਿਸ ਦੇ ਪਾਸ ਨਜਾਇਜ਼ ਹਥਿਆਰ ਵੀ ਆ ਤੇ ਘੁੰਮ ਰਿਹਾ ਇਹ ਇਨਫਰਮੇਸ਼ਨ ਜਿਹੜੀ ਹੈਗੀ ਹੈ ਸਾਡੇ ਸਾਡੀ ਟੀਮ ਵੱਲੋਂ ਜਿਹੜੀ ਹੈਗੀ ਹੈ ਸਾਡੇ ਇੰਸਪੈਕਟਰ ਐਸਐਚਓ ਸਿਕੰਦਰ ਸਿੰਘ ਵਿਰਕ ਐਸਐਚਓ ਗਰਾਇਆ ਨਾਲ ਇਸ ਪਾਰਟੀ ਵੱਲੋਂ ਸ਼ੇਅਰ ਕੀਤੀ ਗਈ ਐਂਡ ਅਗੇ ਫਰਦਰ ਇਨਫੋਰਮੇਸ਼ਨ ਜਿਹੜੀ ਹੈਗੀ ਆ ਸਾਡੇ ਡੀਐਸਪੀ ਫਲੋਰ ਮਿਸਟਰ ਸਰਬਨ ਸਿੰਘ ਬੱਲ ਤੇ ਐਸਪੀ ਡਿਟੈਕਟਿਵ ਮਿਸਟਰ ਸਰਬਜੀਤ ਰਾਏ ਇਹਨਾਂ ਨਾਲ ਸ਼ੇਅਰ ਕੀਤੀ ਗਈ ਜੇ ਉਹ ਇਹਨਾਂ ਸੀਨੀਅਰ ਆਫੀਸਰਜ਼ ਨੇ ਆਪਣੀ ਜਿਹੜੀ ਜੇਰ ਨਿਗਰਾਨੀ ਹੈ ਸਾਰੇ ਇਹਨੂੰ ਫੜਨ ਵਾਸਤੇ ਪ੍ਰੈਜ਼ੈਂਟ ਕਰਨ ਲਈ ਸਾਰੇ ਆਪਰੇਸ਼ਨ ਨੂੰ ਚੈੱਕ ਆਊਟ ਕੀਤਾ ਐਂਡ ਏਰੀਆ ਦੇ ਵਿੱਚ ਵੱਖ-ਵੱਖ ਟੀਮਾਂ ਬਣਾ ਕੇ ਭੇਜੀਆਂ ਗਈਆਂ ਐਂਡ ਜਿਹੜੀ ਇੱਕ ਕਮਾਲਪੁਰ ਰੋਡ ਦੇ ਉੱਪਰ ਨਾਕਾ ਬੰਦੀ ਕੀਤੀ ਸੀ ਉੱਥੇ ਕਰੀਬ 7:30 AM ਦੇ ਜਿਹੜੀ ਹੈਗੀ ਇੱਕ ਗੱਡੀ ਜਿਹੜੀ ਹੈਗੀ ਆਲਟੋ ਗੱਡੀ ਆਉਂਦੀ ਦਿਖਾਈ ਦਿੱਤੀ ਜਿਸ ਦੇ ਵਿੱਚ ਇਹ ਸ਼ਖਸ ਜਿਹੜਾ ਜਿਸ ਦੀ ਇਨਫਾਰਮੇਸ਼ਨ ਹੋਣ ਦਾ ਸ਼ੱਕ ਹੋਇਆ ਤਾਂ ਜਿਸ ਨੂੰ ਰੁਕਣ ਦੇ ਇਸ਼ਾਰਾ ਕੀਤਾ ਤਾਂ ਜਦੋਂ ਪੁਲਿਸ ਪਾਰਟੀ ਅੱਗੇ ਖੜੀ ਸੀ ਉਹਨੂੰ ਦੇਖ ਕੇ ਇਹ ਗੱਡੀ ਮੋੜ ਲੱਗਿਆ ਤੇ ਗੱਡੀ ਦੀ ਖਤਾਨਾ ਦੇ ਵਿੱਚ ਜਿਹੜੀ ਹੈਗੀ ਉਤਰ ਜਾਂਦੀ ਆ ਜਿਸ ਤੋਂ ਇਹ ਸ਼ਖਸ ਜਿਹੜਾ ਹੈਗਾ ਉਤਰ ਕੇ ਖੇਤਾ ਵੱਲ ਨੂੰ ਭੱਜਿਆ ਤੇ ਭੱਜਦੇ ਹੋਏ ਨੇ ਪੁਲਿਸ ਪਾਰਟੀ ਦੇ ਉੱ퍼 ਜਾਨੋਂ ਮਾਰ ਦੇਣ ਦੀ ਨੀਅਤ ਨਾਲ ਜਿਹੜੀ ਹੈਗੀ ਫਾਇਰਿੰਗ ਸ਼ੁਰੂ ਕੀਤੀ ਜੋ ਇਸ ਵੇਲੇ ਦੋ ਫਾਇਰ ਕੀਤੇ ਗਏ ਜੋ ਪੁਲਿਸ ਪਾਰਟੀ ਦੀ ਜਿਹੜੀ ਸਾਡੀ ਸਰਕਾਰੀ ਗੱਡੀ ਸੀ ਇੱਥੇ ਮੌਜੂਦ ਉਹਦੇ ਵਿੱਚ ਜਿਹੜਾ ਲੱਗੇ ਐਂਡ ਪੁਲਿਸ ਪਾਰਟੀ ਵੱਲੋਂ ਜਿਹੜਾ ਕਿ ਆਪਣੀ ਬਚਾਅ ਦੀ ਖਾਤਰ ਪ੍ਰਾਈਵੇਟ ਡਿਫੈਂਸ ਦੇ ਵਿੱਚ ਜਦੋਂ ਇਹਦੀ ਫਾਇਰਿੰਗ ਕੀਤੀ ਤਾਂ ਜੋ ਦੀ ਗੁਰਪ੍ਰੀਤ ਸਿੰਘ ਗੋਪੀਨਾਥ ਦਾ ਸ਼ਖਸ ਜੋ ਪਕੜਾ ਸੀ ਉਹਦੇ ਖੱਬੀ ਲੱਤ ਦੇ ਵਿੱਚ ਜਿਹੜੇ ਅੱਗੇ ਗੋਡੇ ਤੋਂ ਥੱਲੇ ਜਿਹੜੀ ਹੈਗੀ ਇੰਜਰੀ ਹੋਈ ਹੈ ਉਹਨੂੰ ਜਿਹੜੀ ਹੈਗੀ ਬੁਲੇਟ ਇੰਜਰੀ ਹੋਈ ਹੈ ਉਹਨੂੰ ਹਸਪਿਟਲਾਈਜ਼ ਜਿਹੜਾ ਕੀਤਾ ਗਿਆ ਇਹ ਜਿਹੜਾ ਮੋਡਲ ਨਹੀਂ ਦਰਿਆਸਤ ਤੋਂ ਇਹ ਪਤਾ ਚੱਲਿਆ ਕਿ ਸੋਨੂ ਖਤਰੀ ਗੈਂਗ ਦਾ ਐਸੋਸੀਏਟ ਹੈਗਾ ਸੀ ਤੇ ਜਿਸ ਦੇ ਉੱਪਰ 399 402 ਪ੍ਰੇਪਰੇਸ਼ਨ ਆਫ ਅ ਡਕਾਈਟੀ ਆਰਮਜ਼ ਐਕਟਰ ਐਂਡੀਪੀਐਸ ਐਕਟਰ ਤੇ ਹੋਰ ਜਿਹੜੀਆਂ ਹੈਗੇ ਲੜਾਈ ਝਗੜੇ ਤੇ ਜਿਹੜੇ ਹੈਗੇ ਨੇ ਮੁਕਾਦਮੇ ਦਰਸੀ ਦੇ ਦੋ ਕੇਸਾਂ ਦੇ ਵਿੱਚ ਜਿਹੜਾ ਹੈਗਾ ਇਹ ਪਗੋੜਾ ਚੱਲਿਆ ਮਣਜੋਗ ਖਾਲਸਾ ਵੱਲੋਂ ਇਹਨੂੰ ਪੀਓ ਕਰਾਰ ਦਿੱਤਾ ਹੋਇਆ ਸੀ ਸਾਥੀ ਬੰਦੀ ਵੀਰ ਨਾਲ ਕੋਈ ਹੋਈ ਸੀ ਇਹ ਤੇ ਨਹੀਂ ਜਦੋਂ ਇਹ ਐਪਰੀਹੈਂਡ ਕੀਤਾ ਇਕੱਲਾ ਹੀ ਸੀ ਹੁਣ ਕਿੱ데 ਕਿੱਥੇ ਕਿੱਥੇ ਰਿਆ ਪਗੋੜਾ ਹੁਣ ਤੋਂ ਬਾਅਦ ਜਿਹੜਾ ਹੈਗਾ ਕਿੱਥੇ ਕਿੱਥੇ ਵਿਚਰਦਾ ਰਿਹਾ ਉਹ ਸਾਰੇ ਜਿਹੜੀ ਹੈਗੀ ਹੁਣ ਡਿਟੇਲ ਦੇ ਵਿੱਚ ਇਹਦੀ ਜਦੋਂ ਇਹਨੂੰ ਅਸੀਂ ਇਹਦੀ ਰੈਸਟ ਪਾ ਕੇ ਪੁਲਿਸ ਰਿਮਾਂਡ ਦੇ ਉੱਪਰ ਇਹਦੀ ਲੈ ਇਹਨੂੰ ਜਿਹੜਾ ਪੁਲਿਸ ਰਿਮਾਂਡ ਹਾਸਲ ਕਰਕੇ ਇਹਦੀ ਪੁੱਛਗਛ ਜਿਹੜੀ ਅਮਲ ਚ ਲਿਆਂਦੀ ਜਾਏਗੀ ਤਾਂ ਫੇਰ ਤੁਹਾਨੂੰ ਜਿਹੜੇ ਹੈਗੇ ਅਸੀਂ ਅਗਲੀ ਕੋਈ ਵੈਪਨ ਕਿੰਨੇ ਇਹਦੇ ਕੋਈ ਬਰਾਮਦ ਹੋਏ ਜਿਹੜੇ ਮੌਕੇ ਤੇ ਮੌਕੇ ਤੋਂ ਇੱਕ 32 ਬੋਰ ਦਾ ਜਿਹੜਾ ਪਿਸਟਲ ਹੈਗਾ ਜਿਸ ਦੇ ਉੱਪਰ ਮੇਡ ਇਨ ਇਟਲੀ ਲਿਖਿਆ ਹੋਇਆ ਸੀ ਇੰਗਰੇਵ ਕੀਤਾ ਹੈ ਐਂਡ ਪਲੱਸ ਦੋ ਲਾਈਵ ਕਾਰਟਿਜਸ ਐਂਡ ਦੋ ਐਮਟੀ ਜਿਹੜੇ ਸ਼ੈਲ ਨੇ ਰਿਕਵਰ ਹੋਏ ਨੇ ਐਂਡ ਪਲੱਸ ਇੱਕ ਹਲ ਟੋ ਗੱਡੀ ਜਿਹੜੀ ਹੈਗੀ ਔਰ ਕਵਰ ਹੋਈ ਆ ਅਤੇ ਜਿਹੜਾ ਦੋਸ਼ੀ ਹੈਗਾ ਇਹਨੂੰ ਅਸੀਂ ਇੱਕ ਵਾਰਾ ਹਸਪੀਟਲਾਈਜ਼ ਕੀਤਾ ਉਸ ਤੋਂ ਬਾਅਦ ਜਦੋਂ ਇਹਨੂੰ ਡਿਸਚਾਰਜ ਕੀਤਾ ਜਾਏਗਾ ਅਗਲੀ ਪੁਛਗਿਚ ਜਿਹੜੀ ਹੈਗੀ ਹੈ ਇਹਦੀ ਕਰਕੇ ਕਾਰਵਾਈ ਹੁਣ ਜਿਲ੍ਹਿਆਂ ਦੀ ਹੋਏਗੀ ਸਰ ਗੱਡੀ ਕੀ ਦੀ ਹੈ ਜੀ ਉਹ ਲੱਗਾ ਕੋਈ ਸਾਹਮਣੇ ਆਏ ਗੱਡੀ ਹਲੇ ਤੱਕ ਜਿਹੜਾ ਅਫੀਸਰਸ ਨੇ ਮੈਨੂੰ ਬਰੀਫ ਕੀਤਾ ਕਿ ਗੱਡੀ ਇਸ ਦੇ ਗੁਰਪ੍ਰੀਤ ਸਿੰਘ ਓਪੀ ਦੇ ਨਾਮ ਤੇ ਉੱਪਰ ਜੀ ਸਰ ਇਹ ਹੈ ਪਿਸਤਲ ਵਗੈਰਾ ਹੈਗਾ ਉਹ ਵੀ ਕੁਝ ਪ੍ਰਸਾਰ ਲੱਗਾ ਜੀ ਕਿੱਥੋਂ ਲੈ ਕੇ ਆਏ ਪਿਸਤਲ ਜਿਹੜਾ ਇਲੀਜੀਟ ਵੈਪਨ ਇਲੀਗਲ ਲੈ ਕੇ ਨੇ ਜਿਹੜੇ ਹੈਗੇ ਨੇ ਇਲੀਗਲ ਹੀ ਆ ਉਹ ਤਾਂ ਅੱਗੇ ਦੇਖਾਂਗੇ ਕਿ ਕਿਹਦੀ ਪੁਛਗਿਚ ਕਿ ਕਿੱਥੋਂ ਲੈ ਕੇ ਆਏ ਸੀ ਕਿੰਨੇ ਦਾ ਲੈ ਕੇ ਆਏ ਸੀ ਕਿੱਥੇ ਕਿਤੇ ਕਿਹੜੇ ਕਿਹੜੇ ਕ੍ਰਾਈਮ ਦੇ ਵਿੱਚ ਇਹਨੇ ਇਸ ਪਿਸਟਲ ਨੂੰ ਯੂਜ਼ ਕੀਤਾ ਜਾਂ ਹੋਰ ਕਿਹੜੇ ਕਿਹੜੇ ਇਹਦੇ ਐਸੋਸੀਏਟ ਰਹੇ ਨੇ ਕਿੱਥੇ ਕਿ ਕੌਣ ਕੌਣ ਇਹਨੂੰ ਹਾਰਬਰ ਕਰਦ ਰਿਹਾ ਉਹ ਸਾਰਿਆਂ ਦੇ ਉੱਪਰ ਜਿਹੜੀ ਹੈਗੀ ਆ ਕਾਰਵਾਈ ਕੀਤੀ ਜਾਏਗੀ ਦੇਖੋ ਪੁਲਿਸ ਅਫਸਰਾਂ ਦਾ ਬੈਕਗ੍ਰਾਉਂਡ ਕੀ ਸਰ ਦਾ ਬੈਕਗ੍ਰਾਉਂਡ ਕੀ ਮੁੰਡੇ ਦਾ ਹਾਂਜੀ ਬੈਕਗ੍ਰਾਉਂਡ ਮੁੰਡੇ ਦਾ ਕੀ ਆ ਸਾਨੂੰ ਬੈਕਗ੍ਰਾਉਂਡ ਤੁਹਾਨੂੰ ਦੱਸਿਆ ਕਿ ਕ੍ਰਾਈਮਨਲ ਇਹਦਾ ਬੈਕਗ੍ਰਾਉਂਡ ਹੈ 2006 ਤੋਂ ਜਿਹੜਾ ਹੈਗਾ ਇਹ ਕ੍ਰਾਈਮ ਦੀ ਦੁਨੀਆ ਦੇ ਵਿੱਚ ਇਨਵੋਲ ਹੋ ਰਿਹਾ 2006 ਦੇ ਵਿੱਚ ਇਹਦੇ ਤੇ ਪਹਿਲਾ ਪਰਚਾ ਜਿਹੜਾ ਲੜਾਈ ਛਾ ਗੜੇ ਦਾ ਹੁੰਦਾ ਉਸ ਤੋਂ ਬਾਅਦ 2011 ਦੇ ਵਿੱਚ ਪਰਚੇ ਹੁੰਦੇ ਨੇ ਫਿਰ 2015 ਦੇ ਵਿੱਚ ਇਹਦੇ ਤੇ ਪਰਚੇ ਹੁੰਦੇ ਨੇ 16 ਚ ਵੀ ਹੈ ਤਾਂ ਇੱਕ ਰੀਸੈਂਟ ਜਿਹੜਾ ਹੈਗਾ ਹੁਣ ਜਿਹੜਾ ਪਰਚਾ ਹੈ ਸਰ ਕੋ ਮੈਸੇਜ ਦੇਣਾ ਚਾਹੁੰਗਾ ਕਿਉਂਕਿ ਕਾਫੀ ਲੋਕ ਕਾਫੀ ਬਾਰ ਦੱਤਾਂ ਇਹਨਾਂ ਸਮੇਂ ਮੈਸੇਜ ਇਹ ਹੈਗਾ ਕਿ ਅਸੀਂ ਜਿਹੜੀ ਪੰਜਾਬ ਪੁਲਿਸ ਜਿਹੜੀ ਹੈਗੀ ਆ ਹਰੇਕ ਤਰ੍ਹਾਂ ਦੇ ਕ੍ਰਾਈਮ ਨਾਲ ਜਿਹੜਾ ਹੈਗਾ ਨਿਪਟਣ ਵਾਸਤੇ ਸક્ષਮ ਹੈਗੀ ਆ ਅਸੀਂ ਪੂਰੀ ਤਰ੍ਹਾਂ ਪਰਫੈਕਟ ਅਸੀਂ ਵੈਲ ਇਕਵਿਪਡ ਹੈਗੇ ਆ ਐਂਡ ਅਗਰ ਕੋਈ ਇਸ ਤਰ੍ਹਾਂ ਦੇ ਰਸਤੇ ਤੇ ਗਲਤ ਰਸਤੇ ਤੇ ਚੱਲਦੇ ਨੇ ਤਾਂ ਉਹਨਾਂ ਦਾ ਇੰਜਾਮ ਇਸ ਤੋਂ ਵੀ ਬਰੌ ਹੋ ਜਾਊਗਾ ਥੈਂਕ ਯੂ